ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀਜ਼ਮ ਸੰਬੰਧੀ ਸਾਖੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ। ਚਮਕੌਰ ਦੀ ਗੜ੍ਹੀ ਦੀ ਧਰਤੀ ਹਾਲੇ ਵੀ ਗਰਮ ਸੀ ਵੱਡੇ ਸਾਹਿਬਜ਼ਾਦਿਆਂ ਦੇ ਲਹੂ ਨਾਲ। ਹਾਲੇ ਆਸਮਾਨ ਨੇ ਰੋਣਾ ਮੁਕਾਇਆ ਵੀ ਨਹੀਂ ਸੀ ਕਿ ਕਿਸਮਤ ਨੇ ਸਿੱਖ ਇਤਿਹਾਸ ਦਾ ਸਭ ਤੋਂ ਦਰਦ ਭਰਿਆ ਪੰਨਾ ਖੋਲ੍ਹ ਦਿੱਤਾ। ਉੱਥੇ ਬਾਜ ਸ਼ਹੀਦ ਹੋਏ, ਇੱਥੇ ਫੁੱਲਾਂ ਦੀ ਵਾਰੀ ਸੀ। ਜਿੱਥੇ ਤਲਵਾਰਾਂ ਟਕਰਾਈਆਂ, ਹੁਣ ਉੱਥੇ ਨਿੱਘੇ ਪੈਰਾਂ ਦੀ ਕਥਾ ਲਿਖੀ ਜਾਣੀ ਸੀ। ਚਮਕੌਰ ਤੋਂ ਦੂਰ ਸਰਹੰਦ ਦੀ ਠੰਡੀ ਹਵਾ ਵਿੱਚ ਇੱਕ ਦਾਦੀ ਆਪਣੇ ਪੋਤਰਿਆਂ ਨੂੰ ਸੀਨੇ ਨਾਲ ਲਗਾਈ ਬੈਠੀ ਸੀ। ਆਉਣ ਵਾਲੀ ਸਵੇਰ ਇਤਿਹਾਸ ਦੀਆਂ ਅੱਖਾਂ ਭਰ ਦੇਵੇਗੀ। ਵੱਡੇ ਸਾਹਿਬਜ਼ਾਦਿਆਂ ਨੇ ਤਲਵਾਰ ਨਾਲ ਸਿੱਖੀ ਬਚਾਈ, ਹੁਣ ਛੋਟੇ ਸਾਹਿਬਜ਼ਾਦਿਆਂ ਦੀ ਵਾਰੀ ਸੀ ਦੀਵਾਰਾਂ ਨਾਲ ਲੜਨ ਦੀ। ਇਹ ਸਾਖੀ ਉਹਨਾਂ ਬੱਚਿਆਂ ਦੀ ਹੈ ਜਿਨ੍ਹਾਂ ਨੇ ਖਿਡੌਣਿਆਂ ਦੀ ਉਮਰ ਵਿੱਚ ਧਰਮ ਦੀ ਕੁਰਬਾਨੀ ਦੇ ਕੇ ਦੁਨੀਆ ਨੂੰ ਸ਼ਰਮਿੰਦਾ ਕਰ ਦਿੱਤਾ। ਠੰਡੇ ਬੁਰਜ ਦੀ ਦਰਦਨਾਕ ਸਾਖੀ। ਸਿਰਸੇ ਦੇ ਪਾਣੀਆਂ ਵਿੱਚ ਵਿਛੋੜੇ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਜਿਨ੍ਹਾਂ ਦੀ ਉਮਰ 9 ਸਾਲ, ਅਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਉਮਰ 7 ਸਾਲ, ਮਾਤਾ ਗੁਜਰੀ ਜੀ ਸਮੇਤ ਗੰਗੂ ਬ੍ਰਾਹਮਣ ਦੇ ਘਰ ਪਹੁੰਚੇ। ਪਹਿਲਾਂ ਉਸਨੇ ਸੇਵਾ ਦਾ ਵਾਅਦਾ ਕੀਤਾ, ਪਰ ਲਾਲਚ ਅਤੇ ਡਰ ਨੇ ਉਸ ਦਾ ਮਨ ਕਾਲਾ ਕਰ ਦਿੱਤਾ। ਉਸਨੇ ਇਤਿਹਾਸ ਦਾ ਸਭ ਤੋਂ ਵੱਡਾ ਦੋਖ ਕੀਤਾ। ਉਹ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਦੇ ਹਵਾਲੇ ਕਰ ਦਿੱਤਾ। ਉਹ ਦੋ ਸ਼ੇਰ ਬੱਚੇ ਸਰਹੰਦ ਦੇ ਕਿਲ੍ਹੇ ਵਿੱਚ ਲਿਆਂਦੇ ਗਏ, ਜਿੱਥੇ ਠੰਡਾ ਬੁਰਜ ਉਹਨਾਂ ਦੀ ਕੈਦ ਦੀ ਜਗ੍ਹਾ ਬਣੀ। ਦਸੰਬਰ ਦੀ ਕਰੜੀ ਸਰਦੀ, ਦੀਵਾਰਾਂ ਬਰਫ਼ ਵਾਂਗ ਠੰਡੀਆਂ, ਪੈਰਾਂ ਹੇਠਾਂ ਪੱਥਰ ਦੀ ਸਖਤ ਜ਼ਮੀਨ, ਨਾ ਕੱਪੜੇ, ਨਾ ਰੋਸ਼ਨੀ, ਨਾ ਗਰਮਾਹਟ। ਪਰ ਉਹ ਬੱਚੇ, ਚਿਹਰੇ ਤੇ ਮੁਸਕਾਨ, ਅੱਖਾਂ ਵਿੱਚ ਚਮਕ, ਦਿਲ ਵਿੱਚ ਵਾਹਿਗੁਰੂ ਦਾ ਨਾਮ। ਮਾਤਾ ਗੁਜਰੀ ਜੀ ਨੇ ਕੰਬਦੀਆਂ ਬਾਹਾਂ ਵਿੱਚ ਪੁੱਤਰਾਂ ਨੂੰ ਫੜਿਆ, ਪਰ ਉਹ ਰੂਹ ਵਿੱਚ ਅਟੱਲ ਹੌਸਲਾ। ਵਜ਼ੀਰ ਖਾਨ ਦਾ ਦਰਬਾਰ। ਅਗਲੇ ਦਿਨ ਬੱਚਿਆਂ ਨੂੰ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਦਰਬਾਰ ਹਾਸਿਆਂ, ਤਾਨਿਆਂ ਅਤੇ ਗਰੂਰ ਨਾਲ ਭਰਿਆ ਹੋਇਆ ਸੀ। ਵਜ਼ੀਰ ਖਾਨ ਹੱਸ ਕੇ ਕਹਿਣ ਲੱਗਾ, "ਜੇ ਤੁਸੀਂ ਇਸਲਾਮ ਕਬੂਲ ਕਰ ਲਓ ਤਾਂ ਤਖਤ ਵੀ ਤੁਹਾਡਾ, ਦੌਲਤ ਵੀ ਤੁਹਾਡੀ, ਪਰ ਜੇ ਤੁਸੀਂ ਈਨ ਨਹੀਂ ਮੰਨੀ ਤਾਂ ਜ਼ਿੰਦਗੀ ਵੀ ਲੈ ਲਵਾਂਗੇ, ਇਤਿਹਾਸ ਵਿੱਚ ਤੁਹਾਡਾ ਨਾਮ ਵੀ ਨਹੀਂ ਰਹੇਗਾ।" ਤਦ ਬਾਬਾ ਜੋਰਾਵਰ ਸਿੰਘ ਜੀ ਨੇ ਸ਼ੇਰਾਂ ਦੀ ਆਵਾਜ਼ ਵਿੱਚ ਕਿਹਾ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ। ਅਸੀਂ ਮਰ ਸਕਦੇ ਹਾਂ, ਪਰ ਧਰਮ ਨਹੀਂ ਵੇਚ ਸਕਦੇ। ਜੋ ਤਖ਼ਤ ਤੁਸੀਂ ਦਿੰਦੇ ਹੋ, ਉਹ ਸਾਡੇ ਪੈਰਾਂ ਹੇਠਾਂ ਦੀ ਧੂੜ ਹੈ। ਦਰਬਾਰ ਕੰਬ ਗਿਆ। ਮੁਸਲਮਾਨ ਕਾਜ਼ੀ ਗੁੱਸੇ ਨਾਲ ਬੋਲਿਆ, "ਜਿਹੜੀ ਉਮਰ ਵਿੱਚ ਬੱਚੇ ਖੇਡਦੇ ਹਨ, ਇਹ ਸਾਨੂੰ ਚੁਣੌਤੀ ਦੇ ਰਹੇ ਹਨ।" ਬਾਬਾ ਫਤਿਹ ਸਿੰਘ ਜੀ ਨੇ ਹੱਸ ਕੇ ਕਿਹਾ, "ਅਸੀਂ ਖੇਡਦੇ ਹਾਂ, ਪਰ ਮੌਤ ਨਾਲ ਖੇਡਦੇ ਹਾਂ।" ਸਾਰੇ ਹੱਕੇ ਬੱਕੇ ਰਹਿ ਗਏ। ਉਹ ਦੋ ਛੋਟੇ ਸ਼ੇਰ ਦੱਸ ਰਹੇ ਸਨ ਕਿ ਉਮਰ ਹੌਸਲੇ ਦੀ ਮਾਪ ਨਹੀਂ। ਜਿੰਦਾ ਦੀਵਾਰ ਵਿੱਚ ਚਿਣਨ ਦਾ ਹੁਕਮ। ਵਜ਼ੀਰ ਖਾਨ ਨੇ ਨਵਾਬ ਸ਼ਹਾਬੁੱਦੀਨ ਨੂੰ ਕਿਹਾ ਕਿ ਜੇਕਰ ਇਹ ਧਰਮ ਨਹੀਂ ਬਦਲਦੇ, ਤਾਂ ਅਸੀਂ ਇਹਨਾਂ ਨੂੰ ਜਿੰਦਾ ਕੰਧ ਵਿੱਚ ਚਿਣਵਾਵਾਂਗੇ। ਦਰਬਾਰ ਦਾ ਮਾਹੌਲ ਸੜ ਗਿਆ। ਲੋਕਾਂ ਦੀਆਂ ਅੱਖਾਂ ਡਰ ਨਾਲ ਫਟੀਆਂ ਰਹਿ ਗਈਆਂ, ਪਰ ਦੋਵੇਂ ਸਾਹਿਬਜ਼ਾਦੇ ਹੱਸ ਪਏ। ਬਾਬਾ ਜੋਰਾਵਰ ਸਿੰਘ ਜੀ ਨੇ ਕਿਹਾ, "ਵਾਹ, ਕਿਆ ਸੋਹਣੀ ਮੌਤ ਬਖਸ਼ੀ ਹੈ। ਚਲੋ ਫਤਿਹ ਬੁਲਾਈਏ, ਅੱਜ ਜਨਮ ਸਫਲ ਹੋ ਗਿਆ।" ਬਾਬਾ ਫਤਿਹ ਸਿੰਘ ਜੀ ਨੇ ਫਰਮਾਇਆ, "ਦੀਵਾਰ ਉੱਚੀ ਰੱਖਿਓ ਤਾਂ ਕਿ ਅਸੀਂ ਉੱਡ ਕੇ ਅਕਾਲ ਪੁਰਖ ਦੇ ਦਰ ਤੇ ਪਹੁੰਚ ਜਾਈਏ।" ਸ਼ਹੀਦੀ ਦਾ ਪਲ। ਇੱਟਾਂ ਲੱਗਣ ਲੱਗੀਆਂ। ਥੋੜ੍ਹਾ ਥੋੜ੍ਹਾ ਸਰੀਰ ਦੀਵਾਰ ਦੇ ਅੰਦਰ ਗਾਇਬ ਹੁੰਦਾ ਗਿਆ। ਲੋਕ ਰੋਂਦੇ ਸਨ, ਦਿਲ ਕੰਬਦੇ ਸਨ, ਪਰ ਉਹ ਦੋ ਚਿਹਰੇ ਚਮਕਦੇ ਸ਼ੇਰਾਂ ਵਾਂਗ ਰੌਸ਼ਨ। ਜਦੋਂ ਆਖਰੀ ਵਾਰ ਉਹਨਾਂ ਦੇ ਚਿਹਰੇ ਨਜ਼ਰ ਆਏ, ਉਹਨਾਂ ਨੇ ਆਖਰੀ ਵਾਰ ਸ਼ਬਦ ਬੋਲੇ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਦੀਵਾਰ ਪੂਰੀ ਹੋ ਗਈ। ਦੋ ਰੂਹਾਂ ਉੱਡ ਗਈਆਂ ਅਕਾਲ ਪੁਰਖ ਦੀ ਗੋਦ ਵਿੱਚ। ਮਾਤਾ ਗੁਜਰੀ ਜੀ ਨੇ ਜਦ ਠੰਡੇ ਬੁਰਜ ਵਿੱਚ ਇਹ ਸ਼ਹੀਦੀ ਦੀ ਖ਼ਬਰ ਸੁਣੀ ਤੇ ਉਹਨਾਂ ਦੀ ਰੂਹ ਕੰਬ ਗਈ, ਪਰ ਕੋਈ ਸ਼ਿਕਵਾ ਨਹੀਂ ਕੀਤਾ। ਉਹਨਾਂ ਨੇ ਮਾਤਾ ਜੀਤਾ ਜੀ ਨੂੰ ਯਾਦ ਕਰਦੇ ਹੋਏ ਕਿਹਾ, "ਇਹ ਧੰਨ ਤੇਰੀ ਗੋਦ ਜਿਸ ਨੇ ਧਰਮ ਦੇ ਦੋ ਸ਼ੇਰ ਜੰਮੇ। ਇਹ ਰਾਜੇ ਨਹੀਂ ਜੰਮੇ, ਤੂੰ ਸ਼ਹੀਦ ਜੰਮੇ।" ਅਤੇ ਅਰਦਾਸ ਕਰਦਿਆਂ ਮਾਤਾ ਗੁਜਰੀ ਜੀ ਵੀ ਜੋਤੀ ਜੋਤ ਸਮਾ ਗਏ। ਇਹ ਉਹ ਸ਼ਹੀਦੀ ਸੀ ਜਿਸ ਨੇ ਮੁਗਲ ਸਲਤਨਤ ਨੂੰ ਹਿਲਾ ਕੇ ਰੱਖ ਦਿੱਤਾ ਤੇ ਸਾਰੀ ਦੁਨੀਆ ਨੂੰ ਸਿਖਾਇਆ, ਸਿਰ ਜਾਵੇ ਤਾਂ ਜਾਵੇ, ਪਰ ਧਰਮ ਅਤੇ ਸਿਦਕ ਨਾ ਜਾਵੇ। ਉਹ ਬੱਚੇ ਨਹੀਂ ਸਨ, ਉਹ ਸਿੱਖੀ ਦੀ ਰੀੜ੍ਹ ਦੀ ਹੱਡੀ ਸਨ। ਦੀਵਾਰਾਂ ਨੇ ਉਹਨਾਂ ਨੂੰ ਲੁਕਾਇਆ ਨਹੀਂ, ਅਮਰ ਕਰ ਦਿੱਤਾ। ਜਿਨ੍ਹਾਂ ਦੀ ਉਮਰ ਖਿਡੌਣਿਆਂ ਦੇ ਸੀ, ਉਹਨਾਂ ਨੇ ਧਰਮ ਲਈ ਮੌਤ ਨੂੰ ਖਿਡੌਣਾ ਬਣਾ ਦਿੱਤਾ। ਧੰਨ ਹੈ ਉਹ ਮਾਂ ਜਿਸ ਨੇ ਇਹ ਸ਼ੇਰ ਜੰਮੇ। ਠੰਡੇ ਬੁਰਜ ਦੀ ਠੰਡ ਉਹਨਾਂ ਦੀ ਆਸਥਾ ਨੂੰ ਜਮਾ ਨਾ ਸਕੀ। ਸਰੀਰ ਰੁਕ ਗਏ, ਪਰ ਸਿੱਖੀ ਅੱਗ ਵਾਂਗ ਫੈਲ ਗਈ। ਜੋ ਦੀਵਾਰਾਂ ਵਿੱਚ ਚਿਣੇ ਗਏ, ਉਹ ਅੱਜ ਵੀ ਸਾਡੇ ਸਾਹਾਂ ਵਿੱਚ ਵਸਦੇ ਹਨ।
ਉਹ ਅਮਰ ਹੋ ਗਏ। ਜਦ ਤੱਕ ਸਿੱਖੀ ਜ਼ਿੰਦਾ ਹੈ, ਉਦੋਂ ਤੱਕ ਇਹ ਦੋ ਨਾਮ ਗੂੰਜਦੇ ਰਹਿਣਗੇ, ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ। ਅੰਤ ਵਿੱਚ ਇੱਕ ਛੋਟੀ ਜਿਹੀ ਅਰਦਾਸ। ਹੇ ਵਾਹਿਗੁਰੂ, ਸਾਨੂੰ ਵੀ ਉਹੀ ਹੌਸਲਾ ਬਖਸ਼ ਜੋ ਤੂੰ ਆਪਣੇ ਨਿੱਕੇ ਸ਼ੇਰਾਂ ਨੂੰ ਦਿੱਤਾ। ਸਾਡੀ ਕਲਮ, ਸਾਡੀ ਆਵਾਜ਼ ਸਿੱਖੀ ਦੀ ਸੇਵਾ ਵਿੱਚ ਲੱਗੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।